ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਗੁਰੂ ਨਾਨਕ ਦੇਵ ਚੈਰੀਟੇਬਲ ਟਰਸਟ ਸਰਬੱਤ ਦਾ ਭਲਾ ਇਟਲੀ ਵਾਲੇ ਵੀਰਾਂ ਭੈਣਾਂ ਵੱਲੋਂ ਸੇਵਾ ਦੇਣ ਲਈ ਸ੍ਰੀ ਗੁਰੂ ਨਾਨਕ ਦੇਵ ਹਸਪਤਾਲ ਪਹੁੰਚੇ ਹਾਂ, ਜਿੱਥੇ ਕਿ ਸੁਨੀਲ ਕੁਮਾਰ ਨੇ ਆਪਣੇ ਚਾਰ ਸਾਲ ਦੇ ਬੇਟੇ ਵਾਸਤੇ ਸ੍ਰੀ ਗੁਰੂ ਨਾਨਕ ਦੇਵ ਚੈਰੀਟੇਬਲ ਟਰਸਟ ਇਟਲੀ ਵਾਲੇ ਵੀਰਾਂ ਭੈਣਾਂ ਨੂੰ ਮਦਦ ਵਾਸਤੇ ਰਿਕੁਐਸਟ ਕੀਤੀ ਸੀ। ਚਾਰ ਸਾਲ ਬੱਚੇ ਦੀ ਉਮਰ ਹੈ ਜੀ। ਪਿਤਾ ਜੀ ਜਿਹੜੇ ਨੇ ਉਹ ਦਰਜੀ ਦਾ ਕੰਮ ਕਰਦੇ ਨੇ ਤੇ ਕਹਿੰਦੇ ਦੋ ਸਾਲ ਦਾ ਬੱਚਾ ਸੀ ਜਦੋਂ ਇਹਦੇ ਮਤਲਬ ਇਹਨੂੰ ਦੌਰੇ ਪਏ ਸੀ ਤੇ ਅਸੀਂ ਸਾਰੀ ਜਮ੍ਹਾਂ ਪੂੰਜੀ ਜਿਹੜੀ ਇਹਨਾਂ ਦੇ ਲਾ ਬੈਠੇ ਹਾਂ। ਇਹਨਾਂ ਕੋਲ ਹੁਣ ਇਸ ਵੇਲੇ ਕੋਈ ਪਤਾ ਹੈ ਨਹੀਂ ਸੀ, ਪੈਸਾ ਨਹੀਂ ਸੀ। ਸਰਕਾਰੀ ਹਸਪਤਾਲ ਹੈ, ਲੇਕਿਨ ਇੱਥੇ ਇੱਕ ਬੈੱਡ ਤੇ ਡਾਕਟਰ ਦੀ ਫੀਸ ਨਹੀਂ ਲੱਗਦੀ, ਬਾਕੀ ਸਾਰਾ ਕੁਛ ਹੀ ਬਾਹਰੋਂ ਹੁੰਦਾ ਵਾ। ਟੈਸਟ ਜਿਹੜੇ ਨੇ ਉਹ ਵੀ ਬਾਹਰੋਂ ਹੁੰਦੇ ਨੇ ਤੇ ਜਿਹੜੀਆਂ ਦਵਾਈਆਂ ਨੇ ਉਹ ਵੀ ਬਾਹਰੋਂ ਮਿਲਦੀਆਂ, ਮੁੱਲ ਮਿਲਦੀਆਂ ਨੇ। ਤੇ ਵੀ ਇਟਲੀ ਵਾਲੇ ਵੀਰਾਂ ਭੈਣਾਂ ਨੇ ਪੱਚੀ ਹਜ਼ਾਰ ਰੁਪਈਆ ਇਹਨਾਂ ਨੇ ਭੇਜਿਆ ਏ। ਆਪਾਂ ਇਹ ਪੱਚੀ ਹਜ਼ਾਰ ਰੁਪਈਆ ਇਹਨਾਂ ਦੇ ਹਵਾਲੇ ਕਰ ਰਹੇ ਹਾਂ। ਅਰਦਾਸ ਕਰਦੇ ਹਾਂ ਕਿ ਸ੍ਰੀ ਗੁਰੂ ਰਾਮਦਾਸ ਦੇ ਚਰਨਾਂ 'ਚ ਕਿ ਜਿਹੜੇ ਵੀ ਵੀਰਾਂ ਭੈਣਾਂ ਵੱਲੋਂ ਇਹ ਸੇਵਾ ਭੇਜੀ ਗਈ ਹੈ, ਉਹਨਾਂ ਦੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਇਸ ਤਰ੍ਹਾਂ ਹੀ ਲੋੜਵੰਦਾਂ ਦੀ ਸੇਵਾ ਕਰਦੇ ਰਹਿਣ। ਆ ਪੱਚੀ ਹਜ਼ਾਰ ਰੁਪਈਆ ਪਰਿਵਾਰ ਨੂੰ ਦੇ ਰਹੇ ਤੇ ਇਹਨਾਂ ਨੂੰ ਕਹਿ ਰਹੇ ਕਿ ਤਾਂ ਵੀ ਪਰਿਵਾਰ ਵੱਲੋਂ ਵੀ ਵੀਰਾਂ ਦਾ ਧੰਨਵਾਦ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਸੰਸਥਾ ਵੱਲੋਂ ਬਹੁਤ ਧੰਨਵਾਦ ਕੀਤਾ ਜਾਂਦਾ ਜੀ। ਇਟਲੀ ਵਾਲੇ ਵੀਰਾਂ ਭੈਣਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ।
ਜਿਨ੍ਹਾਂ
ਇਹਨਾਂ ਨੇ ਪੱਚੀ ਹਜ਼ਾਰ ਰੁਪਈਆ ਸਾਨੂੰ ਰਾਸ਼ੀ ਦਿੱਤੀ ਹੈ ਜੀ। ਬਹੁਤ ਇਹਨਾਂ ਦਾ ਧੰਨਵਾਦ ਕਰਦੇ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਇਹਨਾਂ ਦਾ ਇੱਦਾਂ ਹੀ ਲੋੜਵੰਦਾਂ ਦੀ ਸੇਵਾ ਕਰਦੇ ਰਹਿਣ।
ਇਸ ਤਰ੍ਹਾਂ ਹੀ ਲੋੜਵੰਦਾਂ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਆਪਣੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਦਸਵੰਧ ਦੀ ਸੇਵਾ ਨੂੰ ਲੋੜਵੰਦ ਪਰਿਵਾਰਾਂ ਦੇ ਲੇਖੇ ਲਾਉਣਾ ਚਾਹੁੰਦਾ ਹੈ, ਤਾਂ ਸੱਚੇ ਮਨੋਂ ਚਲਾਏ ਇਟਲੀ ਤੋਂ ਵੀਰਾਂ ਭੈਣਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਸਰਬੱਤ ਦਾ ਭਲਾ ਚੈਰਿਟੀ ਟਰਸਟ ਇਟਲੀ ਦੇ ਅਕਾਊਂਟ ਵਿੱਚ ਭੇਜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।